ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਸਵਸਥ ਹੋਵੋਗੇ, ਤੰਦਰੁਸਤ ਹੋਵੋਗੇ। ਮੇਰੀ YouTube family ਤੇ ਇੱਧਰ ਬਣਾਉਣ ਲੱਗੇ ਹਾਂ ਜੀ ਆਪਾਂ ਮੂੰਗੀ ਮਸਰੀ ਦੀ ਦਾਲ। ਅੱਜ ਆਪਾਂ ਦਾਲ ਕਈ ਦਿਨਾਂ ਬਾਅਦ ਧਰਦੇ ਹਾਂ ਮੂੰਗੀ ਮਸਰੀ ਦੀ, ਤੇ ਆਪਾਂ ਇਹ ਭਿਉਂ ਦਿੱਤੀ ਆ ਪਾਣੀ ਵਿੱਚ। ਹੋ ਗਏ 10 ਮਿੰਟ ਭਿਉਂਤੀ ਨੂੰ। ਤੇ ਆਪਾਂ ਇੱਧਰ ਰੱਖਿਆ ਹੋਇਆ ਹੈਗਾ ਕੁੱਕਰ, ਤੇ ਆਪਾਂ ਇਹਦੇ ਵਿੱਚ ਪਾਤਾ ਪਾਣੀ। ਪਾਣੀ ਆਪਾਂ ਇਹ 'ਚ ਥੋੜ੍ਹਾ ਜਿਹਾ ਹੋਰ ਪਾਉਣੇ ਆ। ਤੇ ਆਪਾਂ ਇਹ ਲੈਤੀ ਹੈ ਇੱਕ ਕੌਲੀ ਮੂੰਗੀ ਮਸਰੀ ਦੀ। ਤੇ ਲਓ ਜੀ, ਆਪਾਂ ਇਹਨੂੰ ਧੋ ਲਿਆ ਮਲ ਕੇ ਸਮਾਰ ਕੇ, ਤੇ ਆਪਾਂ ਇਹਦਾ ਪੀਲਾ ਜਿਹਾ ਪਾਣੀ ਜਿਹਾ ਕੱਢਤਾ। ਤੇ ਲਓ ਜੀ, ਆਪਾਂ ਇਹਨੂੰ ਪਾਉਣੇ ਆ ਇਹਦੇ ਵਿੱਚ। ਬੱਚੇ ਕਹਿੰਦੇ, ਅੱਜ ਬੇਟਾ ਕਹਿੰਦਾ ਮੂੰਗੀ ਮਸਰੀ ਦੀ ਦਾਲ ਬਣਾ ਲਾ ਮੰਮੀ, ਕਈ ਦਿਨ ਹੋ ਗਏ ਬਣਾਈ ਨਹੀਂ। ਤੇ ਲਓ ਜੀ, ਇੱਧਰ ਆਪਾਂ ਪਾਉਣੇ ਆ ਲੂਣ ਮਿਰਚਾਂ। ਤੇ ਲਓ ਜੀ, ਆਪਾਂ ਮਿਰਚ ਤਾਂ ਥੋੜ੍ਹੀ ਪਾਵਾਂਗੇ, ਆਪਾਂ ਹਰੀ ਵੱਧ ਪਾਉਂਦੇ ਹੁੰਦੇ ਹਾਂ ਮਿਰਚ। ਪਾਉਣ ਲੱਗੇ ਹਾਂ ਹਲਦੀ। ਲਓ ਜੀ, ਆਪਾਂ ਇਹ ਵੀ ਵਿੱਚ ਹੀ ਪਾ ਦਿੰਦੇ ਆ ਇਹਦੇ ਲੂਣ ਮਿਰਚਾਂ। ਤੇ ਲਓ ਜੀ, ਆਪਾਂ ਪਾਉਣੇ ਇਹਦੇ ਵਿੱਚ ਇੱਕ ਚਮਚਾ ਘਿਓ ਦਾ, ਤਾਂ ਕਿ ਇਹ ਦਾਲ ਬਾਹਰ ਨਹੀਂ ਨਿਕਲਦੀ। ਤੇ ਨਹੀਂ ਤਾਂ ਦਾਲ ਨਿਕਲ ਕੇ ਬਾਹਰ ਲਿਬੜ ਜਾਂਦਾ ਭਾਂਡਾ ਸਾਰਾ, ਕੁੱਕਰ ਕਾਕਰ। ਤੇ ਆਪਾਂ ਇਹਨੂੰ ਢੱਕ ਦਿੰਨੇ ਆ, ਆਪਾਂ ਇਹਦਾ ਢੱਕਣ ਲਾ ਦਿੰਨੇ ਆ। ਤੇ ਲਓ ਜੀ, ਆਪਾਂ ਇੱਧਰ ਦਾਲ ਰੱਖ ਦਿੱਤੀ, ਆਪਾਂ ਤੜਕਾ ਬਾਅਦ ਚ ਲਾਵਾਂਗੇ। ਲਓ ਜੀ, ਆਪਾਂ ਪਾ ਲਿਆ ਤੇਲ ਇਹਦੇ ਵਿੱਚ ਤੇ ਆਪਾਂ ਲਾਉਣੇ ਆ ਤੜਕਾ। ਆਪਾਂ ਇੱਧਰ ਗੈਸ ਚਲਾ ਲਿਆ ਤੇ ਆਪਾਂ ਲਾਉਣੇ ਆ ਤੜਕਾ ਮੂੰਗੀ ਮਸਰੀ ਦਾਲ ਨੂੰ। ਤੇ ਲਓ ਜੀ, ਇੱਧਰ ਆਪਣਾ ਹੋ ਗਿਆ ਤੇਲ ਗਰਮ ਤੇ ਆਪਾਂ ਪਾਉਣੇ ਇਹਦੇ ਵਿੱਚ ਜੀਰਾ। ਤੇ ਆਪਾਂ ਵਿੱਚ ਹੀ ਪਾਉਣੇ ਆ ਇਹਦੇ ਲਸਣ। ਆਪਾਂ ਲਸਣ ਪਹਿਲਾਂ ਕਲਕਾ ਲੈਂਦੇ ਹਾਂ, ਪਿਆਜ਼ ਆਪਾਂ ਬਾਅਦ ਚ ਪਾਉਣੇ ਆ।
ਤੇ ਲਓ ਜੀ, ਆਪਾਂ ਵਿੱਚ ਹੀ ਪਾ ਤੇ ਪਿਆਜ਼। ਤੇ ਲਓ ਜੀ, ਆਪਾਂ ਵਿੱਚ ਹੀ ਪਾ ਤੀਆਂ ਇਹਦੇ ਮਿਰਚਾਂ, ਹਰੀਆਂ ਮਿਰਚਾਂ। ਤੇ ਲਓ ਜੀ, ਇੱਧਰ ਆਪਣੇ ਪਿਆਜ਼ ਭੁੱਜ ਚੁੱਕੇ ਆ ਤੇ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਦਾਲ। ਤੇ ਲਓ ਜੀ, ਇਹ ਆਪਣੀ ਇੱਧਰ ਦਾਲ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਵਧੀਆ ਤੇ ਟੇਸਟੀ ਦਾਲ ਬਣਾ ਲਈ ਆਪਾਂ। ਤੇ ਲਓ ਜੀ, ਇੱਧਰ ਆਪਣਾ ਦੁੱਧ ਵੀ ਰੱਖਿਆ ਹੋਇਆ, ਆਪਾਂ ਸਵੇਰੇ ਗਰਮ ਨਹੀਂ ਕਰਿਆ, ਆਪਾਂ ਹੁਣ ਗਰਮ ਕਰਦੇ ਹਾਂ। ਤੇ ਲੈ ਜੀ, ਹੋਰ ਤਾਂ ਆਪਾਂ ਸਾਰਾ ਕੰਮ ਨਿਬੇੜ ਲਿਆ ਤੇ ਆਪਾਂ ਕੱਢਦੇ ਹਾਂ ਇੱਧਰ ਕੱਪੜੇ ਮਸ਼ੀਨ ਚੋਂ। ਇਹ ਧੋਤੇ ਹੋਏ ਆਪਾਂ ਕਈ ਗੇੜੇ ਦੇ ਤੇ ਇਹਨਾਂ ਨੂੰ। ਆਪਾਂ ਇਹਦਾ ਪਾਣੀ ਡਰੇਨ ਕਰਦੇ ਹਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਕੱਪੜੇ ਕੱਢਦੇ ਹਾਂ ਮਸ਼ੀਨ ਚੋਂ। ਇਹ ਗੁੰਝਲੀਆਂ ਹੀ ਬਾਹਲੀਆਂ ਪੈ ਜਾਂਦੀਆਂ, ਮਸ਼ੀਨ ਦਾ ਇਹ ਉਹ ਹੁੰਦਾ ਗਾ, ਇਕੱਠੇ ਹੋ ਜਾਂਦੇ ਆ। ਹੁਣ ਹੌਲੀ ਹੌਲੀ ਕੱਢਣੇ ਪੈਣਗੇ, ਜਿੰਨਾ ਟਾਈਮ ਧੋਣ 'ਤੇ ਲੱਗਦਾ ਗਾ, ਓਨਾ ਟਾਈਮ ਇਹਨਾਂ ਨੂੰ ਕੱਢਣ 'ਤੇ ਲੱਗ ਜਾਂਦਾ। ਤੇ ਲਓ ਜੀ, ਆਪਾਂ ਕੱਢਦੇ ਹਾਂ ਇਹ ਦੋਨੇ ਹੱਥਾਂ ਨਾਲ। ਤੇ ਲਓ ਜੀ, ਆਪਾਂ ਪਾਣੀ ਇਹਦੇ ਵਿੱਚ ਦੁਬਾਰਾ ਪਾ ਤਾ, ਕਿਉਂਕਿ ਮੇਰੀ ਆਦਤ ਆ, ਮੈਂ ਦੁਬਾਰਾ ਫੇਰ ਗੇੜਾ ਦੇ ਦਿੰਦੀ ਹੁੰਦੀ ਹਾਂ, ਸਰਫ ਕੱਢ ਦਿੰਦੀ ਹਾਂ ਜਮਾਂ ਵਿੱਚੋਂ ਸਾਫ਼ ਪਾਣੀ ਪਾ ਕੇ। ਤੇ ਆਪਾਂ ਫਿਰ ਕੱਪੜੇ ਕੱਢਦੇ ਹਾਂ। ਤੇ ਲਓ ਜੀ, ਆਪਾਂ ਕੱਢਦੇ ਹਾਂ ਵਿੱਚੋਂ ਕੱਪੜੇ ਮਸ਼ੀਨ ਚੋਂ। ਮੇਰੀ ਬੀਬੀ ਕਹਿ ਦਿੰਦੀ ਹੁੰਦੀ, "ਪੁੱਤ, ਸਚਿਆਰਾ ਕੰਮ ਕਰੀਦਾ ਹੁੰਦਾ, ਜਿਹੜਾ ਵੀ ਕੰਮ ਕਰੇ ਨਾ, ਸਚਿਆਰਾ ਕਰੀਦਾ ਹੁੰਦਾ, ਸੋਹਣਾ।" ਮਾਂ ਪਿਓ ਦੇ ਗੁਣ ਹੀ ਪੱਲੇ ਬੰਨ੍ਹੇ ਹੋਏ ਨੇ ਲੜ, ਦਿੱਤੇ ਹੋਏ ਸੰਸਕਾਰ।
ਲਓ ਜੀ, ਆਪਾਂ ਪਾਉਂਦੇ ਆ ਇੱਧਰ ਕੱਪੜੇ ਸੁੱਕਣੇ। ਕੁਛ ਤਾਂ ਪਾ ਤੇ, ਕੁਛ ਕੁ ਰਹਿ ਗਏ। ਧੁੱਪ ਨਿਕਲ ਆਈ ਤਾਂ ਆਪੇ ਸੁੱਕ ਜਾਣਗੇ, ਧੁੱਪ ਨਹੀਂ ਨਿਕਲਦੀ ਨਾ। ਫਿਰ ਧੋ ਕੇ ਚਲੋ ਕੰਮ ਨਿਬੜਿਆ। ਫਿਰ ਨਹੀਂ ਬਾਹਲੇ ਹੋ ਜਾਂਦੇ ਆ, ਫਿਰ ਧੋਣੇ ਔਖੇ ਹੋ ਜਾਂਦੇ ਆ ਇਕੱਠੇ। ਹੁਣ ਧੁੱਪ ਨਿਕਲੂਗੀ ਤਾਂ ਸਹੀ, ਬੱਦਲਵਾਈ ਬਣੀ ਪਈ ਆ ਹਜੇ ਵੀ। ਤੇ ਲਓ ਜੀ, ਆਪਾਂ ਇੱਧਰ ਕੱਪੜੇ ਧੋ ਤੇ, ਧੋ ਕੇ ਸੁੱਕਣੇ ਵੀ ਪਾ ਤੇ। ਤੇ ਇੱਧਰ ਦੇਖੋ, ਆਪਣੇ ਬੂਟੇ ਦੋ ਤਿੰਨ ਚੱਲ ਪਏ। ਅਮਰੂਦ ਦਾ ਬੂਟਾ ਵੀ ਚੱਲ ਪਿਆ ਆਹ, ਤੇ ਆਹ ਜਾਮਣ ਵੀ, ਇਹ ਵੀ ਚਲਾਉਣੀ ਆਪਾਂ, ਚੱਲੀ ਜਾਂਦੀ ਆ, ਚੱਲ ਪੂਗੀ ਊਂ ਤਾਂ। ਤੇ ਉਹ ਜਾਮਣ ਵੀ, ਉਹ ਗੁਲਮੋਹਰ ਦਾ ਪੌਦਾ। ਤੇ ਇੱਕ ਬੂਟਾ ਲਾਉਣ ਵਾਲਾ ਪਿਆ, ਉਹ ਲਾਵਾਂਗੇ ਹਜੇ ਆਪਾਂ।
ਆਹ ਪੌਦੇ ਆਪਣੇ ਰਹਿ ਗਏ ਲਾਉਣ ਵਾਲੇ, ਇਹ ਆਪਾਂ ਇੱਟ ਕੱਢ ਕੇ ਨਾ ਥੱਲੇ ਡੂੰਘਾ ਟੋਆ ਪੁੱਟ ਕੇ ਫੇਰ ਲਾਵਾਂਗੇ। ਤੇ ਦੇਖੋ ਆਪਣਾ ਆਹ ਪੌਦਾ ਵੀ ਚੱਲ ਪਿਆ। ਤੇ ਮੈਨੂੰ ਪੌਦਿਆਂ ਦਾ ਬਹੁਤ ਜ਼ਿਆਦਾ ਸ਼ੌਂਕ ਆ। ਆਹ ਵੇਲ ਵੀ ਮੈਂ ਲਾਈ ਸੀ ਅੰਗੂਰਾਂ ਦੀ, ਇਹ ਵਧੀ ਜਾਂਦੀ ਆ, ਇੱਧਰ ਨੂੰ ਹੀ ਹੋਈ ਜਾਂਦੀ ਆ। ਤੇ ਲਓ ਜੀ, ਹੁਣ ਆਪਾਂ ਲਾਉਣੇ ਆ ਪੋਚਾ। ਤੇ ਲਓ ਜੀ, ਆਪਾਂ ਲਾਉਣ ਲੱਗੇ ਆ ਪੋਚਾ। ਤੇ ਆਪਾਂ ਇਹ ਪਾਉਣ ਲੱਗੇ ਆ ਫਨੈਲ, ਇਹ ਆਪਾਂ ਘਰੇ ਬਣਾਈ ਸੀ। ਲਓ ਜੀ, ਆਪਾਂ ਲੱਗ ਗਏ ਪੋਚਾ ਲਾਉਣ।